ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
Young blood.
Gurpreet ਬਿੱਲਾ ਜੀ, ਅੱਜ ਇਹ ਜੋ ਲੰਗਰ ਵੀ ਲਗਾਇਆ, ਕੰਜਕਾਂ ਵੀ ਪੂਜੀਆਂ ਨੇ, ਸੋ ਬਾਬਾ ਜੀ ਅਯੋਧਿਆ ਨੂੰ ਜਾ ਰਹੇ ਨੇ, ਸੋ ਕੀ ਕਹਿਣਾ ਤੁਹਾਡਾ?
ਹੁਣ ਕੋਈ ਆਖਦਾ ਰੱਬ ਦਾ ਰੂਪ ਇਹਨਾਂ ਨੂੰ, ਕੋਈ ਰੱਬ ਦਾ ਇਹਨਾਂ ਨੂੰ ਵਜ਼ੀਰ ਆਖੇ, ਰੱਬ ਵੀ ਇਹਨਾਂ ਦਾ ਕਿਹਾ ਮੋੜਦਾ ਨਾ, ਗੱਲ ਮੌਜ ਵਿੱਚ ਜੋ ਫਕੀਰ ਆਖੇ। ਸੋ ਇਹ ਫਕੀਰ ਬਹੁਤ ਅੱਛੇ ਫਕੀਰ ਨੇ। ਜਦੋਂ ਦੇ ਸਾਡੇ ਵਾਰਡ ਦੇ ਵਿੱਚ, ਮੁਹੱਲੇ ਦੇ ਵਿੱਚ ਜਦੋਂ ਦੇ ਆਏ ਨੇ, ਇਹ ਸਾਡੇ ਬੱਚਿਆਂ ਨੂੰ ਬਹੁਤ ਅੱਛੀ ਸਿੱਖਿਆ ਦੇ ਰਹੇ ਨੇ, ਬਹੁਤ ਅੱਛੀਆਂ ਗੱਲਾਂ ਸਮਝਾਉਂਦੇ ਨੇ। ਕਿਉਂਕਿ ਇਹ ਜਦੋਂ ਦੇ ਆਏ ਹੋਏ ਨੇ, ਇਹਨੇ ਪਤਾ ਨਹੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਕਾਫੀ ਲੰਗਰ ਦਿਖਾ ਚੁੱਕੇ ਨੇ। ਇਹਨਾਂ ਦੀ ਬਹੁਤ ਵੱਡੀ ਸਿਫਤ ਹੈ, ਇਹ ਲੰਗਰ ਕਰ ਵੀ ਦਿੰਦੇ ਵੇ, ਕਦੇ ਆਪਣਾ ਨਾਮ ਨਹੀਂ ਕਰਦੇ। ਇਸ ਤੋਂ ਪਹਿਲਾਂ ਥੋੜ੍ਹਾ ਚਾਹ ਪਕੌੜਿਆਂ ਦਾ ਲੰਗਰ ਚਲਾਇਆ ਥੋੜ੍ਹਾ ਜਿਹਾ ਇਹਨਾਂ ਨੇ, ਹੁਣ ਕੰਜਕਾਂ ਪੂਜੀਆਂ ਤੇ ਰੋਟੀ ਦਾ ਲੰਗਰ ਚਲਾ ਰਿਹਾ। ਸੋ ਅੱਜ ਇਹ ਪੈਦਲ ਯਾਤਰਾ ਕਰਕੇ ਜਾ ਰਹੇ ਨੇ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪਹਿਲਾਂ ਵੀ ਦੱਸਿਆ ਸੀਗਾ ਕਿ ਉਰੇ ਕੁਰਾਲੀ ਸ਼ਹਿਰ ਤੋਂ ਇਹ ਚੱਲ ਕੇ ਅਯੋਧਿਆ ਤੱਕ ਪੈਦਲ ਜਾ ਰਹੇ ਨੇ, ਜਿਹਦੇ ਵਿੱਚ ਇਹ ਪੂਰੇ ਕੁਰਾਲੀ ਸ਼ਹਿਰ ਲਈ ਅਰਦਾਸ ਕਰਕੇ ਆਉਂਗੇ ਵੀ ਪ੍ਰਭੂ ਰਾਮ ਜੀ ਸਾਡੇ ਕੁਰਾਲੀ ਸ਼ਹਿਰ ਤੇ ਕਿਰਪਾ ਰੱਖੇ। ਸੋ ਜਿੰਨੇ ਵੀ ਇਹ DHIMAN CHANNEL ਦੇਖ ਰਹੇ ਨੇ, ਜਿੰਨੇ ਦਰਸ਼ਕ ਦੇਖ ਰਹੇ ਨੇ ਦੂਰੋਂ ਨੇੜਿਓਂ, ਸੋ ਉਹਨਾਂ ਨੂੰ ਮੈਂ ਅਪੀਲ ਕਰਦਾ ਵੀ ਜਿੱਥੇ ਬਾਬਾ ਜੀ ਮਿਲੇ ਇਹਨਾਂ ਦੀ ਸੇਵਾ ਜ਼ਰੂਰ ਕਰਨੀ ਹੈ, ਕਿਉਂਕਿ ਪੈਸਾ ਕਿਸੇ ਤੋਂ ਲੈਂਦੇ ਨਹੀਂ ਹੈ। ਕਿਸੇ ਨੇ ਦੁੱਧ ਦੀ ਸੇਵਾ ਕਰਨੀ ਹੈ, ਕੋਈ ਫਲ ਫਰੂਟ ਖਿਲਾਉਣਾ ਤਾਂ ਇਹਨਾਂ ਨੂੰ ਜ਼ਰੂਰ ਖਿਲਾਵੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਹਾਂਜੀ ਬਾਬਾ ਜੀ, ਬਹੁਤ ਸਮਾਂ ਹੋ ਗਿਆ ਤੁਹਾਨੂੰ ਕੁਰਾਲੀ ਸ਼ਹਿਰ ਦੇ ਵਿੱਚ ਵਸਦਿਆਂ ਨੂੰ, ਸੋ ਬਹੁਤ ਪਿਆਰ ਮੁਹੱਬਤ ਕਰਦੇ ਨੇ ਤੁਹਾਨੂੰ ਕੁਰਾਲੀ ਦੇ ਜੋ ਲੋਕ ਨੇ, ਕੁਰਾਲੀ ਦੀਆਂ ਜੋ ਸੰਗਤਾਂ ਨੇ। ਸੋ ਅੱਜ ਤੁਸੀਂ ਅਯੋਧਿਆ ਜਾ ਰਹੇ ਹੋ, ਉਹ ਵੀ ਪੈਦਲ ਤੇ ਨੰਗੇ ਪੈਰ। ਤੁਸੀਂ ਵੈਸੇ ਵੀ ਹਮੇਸ਼ਾ ਨੰਗੇ ਪੈਰ ਹੀ ਰਹਿੰਦੇ ਹੋ ਅਤੇ ਨੰਗੇ ਪਿੰਡੇ ਰਹਿੰਦੇ ਹੋ, ਤੇ ਕੀ ਕਹਿਣਾ, ਅੱਜ ਤੁਸੀਂ ਅਯੋਧਿਆ ਵੀ ਜਾ ਰਹੇ ਹੋ ਤੇ ਸੰਗਤਾਂ ਦਾ ਪਿਆਰ ਵੀ ਬਹੁਤ ਹੈ।
देखो, पहले मैं जय सिया राम, सब भक्तों को मैं कोटि कोटि राम राम करता हूँ। ये बच्चों को प्यार मिला है, आज बच्चों को जा रहे हम राम की दुआ, राम से कुछ मांगने नहीं जा रहे, यही कहते हैं बच्चों की सब जनों पे कृपा रखे राम। देना लेना सब इन्होंने दिया, इन्हों को हाजिर करके जा रहे हैं। यही राम की कृपा है। हम वहाँ यही दुआ मांगेंगे, सब बच्चों कुरारी में इतने भी हैं भक्त लोग, सब पे आशीर्वाद रखे राम। जय सिया राम।
ਸੋ ਬਾਬਾ ਜੀ, ਪੈਦਲ ਜਾਓਗੇ, ਕਿਹੜੇ ਰਸਤੇ ਜਾਓਗੇ? ਸੜਕ ਜਾਓਗੇ, ਕੱਚੇ ਜਾਓਗੇ, ਪੱਕੇ ਜਾਓਗੇ? ਤੁਹਾਡੇ ਪੈਰਾਂ ਨੂੰ ਗਰਮੀ ਵੀ ਲੱਗੂਗੀ, ਗਰਮੀ ਵੀ ਆ ਰਹੀ ਹੈ, ਤੇ ਕਿੰਨੇ ਕੁ ਦਿਨਾਂ ਤੱਕ ਤੁਸੀਂ ਪਹੁੰਚੋਗੇ?
देखो, समय कम से कम एक महीना लग जाएगा।
ਜੀ।
अब कच्चा हो पक्का हो, ये राम जाने। मन में माने मेरे ऊपर राम की कृपा हुई है। राम कहते हैं, आ बच्चा राम, पैदल आ। हम वो राम की कृपा से ही जा रहे हैं।
ਜੀ।
और वह राम बुला रहा है तो जरूर जाएंगे राम की कृपा से पैदल। मैं पहले भी बहुत चार धाम करके आया हूँ। एक बार एक्सीडेंट हो गया, वहाँ के पीछे हमने छोड़ दिया एक्सीडेंट पैर में।
ਜੀ।
फिर मेरा जीवन नहीं चलने लगा है पैर का। भगवान ने फिर राम ने दोबारा शक्ति दी है और पैदल की, तो जरूर जाएंगे। जय सिया राम।
ਜੀ। ਸੋ ਫਿਰ ਵਾਪਸ ਵੀ ਕੁਰਾਲੀ ਹੀ ਆਉਂਗੇ?
देखो, राम ने ठीक ठाक रखा तो जरूर आएंगे।
ਜੀ।
और नहीं रखा तो वहीं रहेंगे।
जी।
राम की कृपा है।
सो आपके पास कोई फ़ोन भी है?
नहीं, फोन मैं लेके जाना चाहता था, फोन नहीं मिला टाइम पे।
जी। बिना फ़ोन के जाएंगे। अगर संगत को आपकी इच्छा हो आपसे बात करने की, कुराली वालों को आपसे बात करनी हो, फिर कैसे होगी?
वो ऐसे होगी, फिर ये नंबर अपना दे दे लिख के बच्चे, मैं कहीं भी फोन कर सकता हूँ।
आप कर सकते हो।
हाँ।
जी।
फोन दे, बच्चे ने फोन दे दिया किसी ने, मैं फोन लेके चले जाऊंगा।
ਵਾਹ ਜੀ ਵਾਹ, ਵਾਹ ਜੀ। ਜੀ।
बच्चों का ही प्यार चाहिए हमको।
ਜੀ।
बच्चे हमको प्यार देंगे, हम बच्चों को देंगे।
ਬਿਲਕੁਲ ਜੀ, ਬਿਲਕੁਲ।
बस।
ਸੋ ਸਾਡੀਆਂ ਵੀ ਸ਼ੁਭ ਇੱਛਾਵਾਂ, ਤੁਸੀਂ ਸ਼ਰਧਾ ਭਾਵਨਾ ਦੇ ਨਾਲ ਜਾ ਰਹੇ ਹੋ, ਸਹੀ ਸਲਾਮਤ ਤੁਸੀਂ ਉੱਥੇ ਪਹੁੰਚੋ, ਆਪਣਾ ਨਤਮਸਤਕ ਹੋਵੋ, ਰਾਮ ਜੀ ਦੇ ਚਰਨਾਂ ਵਿੱਚ ਜਾਵੋ ਅਤੇ ਵਾਪਸ ਫੇਰ ਇਸ ਨਗਰੀ ਦੇ ਵਿੱਚ, ਕੁਰਾਲੀ ਨਗਰ ਦੇ ਵਿੱਚ ਆਵੋ। ਸੋ ਸਾਨੂੰ ਵੀ ਉਡੀਕਾਂ ਰਹਿਣਗੀਆਂ ਤੁਹਾਡੇ ਆਉਣ ਦੀਆਂ।
देखो, ऐसे है, समय राम की आपको भी पता है, सबको भक्तों को पता है। राम की कृपा होगी, जरूर आऊँगा मैं कुरारी में।
ਜੀ।
अब एक महीने जाने में, एक महीना आने में, 2 महीने यही लग गए।
ਜੀ।
और 2 महीने मेरी घूमने की यात्रा, मथुरा, ये अपना मथुरा सब जगह घूम घाम के फिर आऊँगा।
ਜੀ।
समय मिला तो जरूर आना है।
ਜੀ।
जय सिया राम।
ਜੈ ਸਿਆ ਰਾਮ।
जय श्री राम। जय सिया राम।
ਜੈ ਸਿਆ ਰਾਮ।
ਜੈ ਸ਼੍ਰੀ ਰਾਮ।